ਫਗਵਾੜਾ ਦੇ GEE.BEE ਇੰਸਟੀਟਿਊਟ ਆਫ ਨਰਸਿੰਗ ਹੈਲਥ ਸਾਇੰਸ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਗਿਆ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਵਿਸ਼ੇਸ਼ report.
Doctor Sahib please sir, ਹਾਂਜੀ ਸਰ, ਹਾਂਜੀ ਡਨ, ਠੀਕ ਹੈ ਸਰ।
ਨਹੀਂ।
ਹੋ ਜਾਓ ਮੈਡਮ, ਹੋ ਜਾਓ, ਹੋ ਜਾਓ ਪਲੀਜ਼।
ਪਲੱਸ ਜਿਹੜੇ ਸਾਡੇ ਮਿਊਜ਼ਿਕ ਵਾਲੇ, ਸਿਸਟਮ ਵਾਲੇ, ਜਿੰਨੇ ਵੀ ਬੰਦੇ ਇਸ ਤੇ ਇਨਵੋਲਵ, ਸਭ ਨੂੰ।
ਖੁਦ ਝੱਲਦੀ ਰਹੀ ਤੱਤੀ।
ਧੁੰਮਾਂ ਪੈ ਗਈਆਂ, ਤੂੰ ਚੰਡੀਗੜ੍ਹ ਤੋਂ ਆਈ ਨੀ। ਚੰਡੀਗੜ੍ਹ ਤੋਂ ਆਈ ਨੀ। ਦੇਖ ਕੇ ਹੋਕੇ ਭਰਦੇ ਨੇ ਫਿਰ ਚੌਂਕਾਂ ਵਿੱਚ ਸਿਪਾਹੀ ਨੀ। ਠੋਡੀ ਤੇ ਕਾਲਾ ਤਿਲ ਕੁੜੀਏ, ਠੋਡੀ ਤੇ ਕਾਲਾ ਤਿਲ ਕੁੜੀਏ, ਜਿਉਂਦਾ ਏ ਚੰਨ ਦੇ ਟੁਕੜੇ ਤੇ। ਤੈਨੂੰ ਕਾਲਾ ਚਸ਼ਮਾ, ਤੈਨੂੰ ਕਾਲਾ ਚਸ਼ਮਾ, ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਗੋਰੇ ਮੁਖੜੇ ਤੇ। ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਗੋਰੇ ਮੁਖੜੇ ਤੇ।
ਤੇਰਿਆਂ ਨਾਵਾਂ ਜੋ ਬਦਲ ਬਦਲ ਕੇ ਰੱਖਦੀ ਸੀ, ਨਾ ਭੁੱਲਿਆ ਓ ਨਾ ਨਾ। ਪਿਆਰ ਤੇਰਾ, ਤੇਰੀ ਮਮਤਾ ਤੇ ਦੁਲਾਰ ਤੇਰਾ, ਮੈਂ ਕਿਵੇਂ ਭੁਲਾਵਾਂ ਪਿਆਰ ਤੇਰਾ, ਤੇਰੀ ਮਮਤਾ ਤੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਹ ਅੱਜ ਤੀਆਂ ਦਾ ਤਿਉਹਾਰ ਸਾਡੇ ਇਸ college GEE.BEE ਇੰਸਟੀਚਿਊਟ ਆਫ ਨਰਸਿੰਗ and health science ਵਿੱਚ ਮਨਾਇਆ ਜਾ ਰਿਹਾ। ਇਹ ਤਿਉਹਾਰ ਵੈਸੇ ਤਾਂ ਲੜਕੀਆਂ ਨਾਲ ਹੀ ਜੁੜਿਆ ਹੋਇਆ, ਕਿਉਂਕਿ ਲੜਕੀਆਂ ਆਪਣੇ ਪੇਕੇ ਜਾ ਕੇ ਇਸ ਤਿਉਹਾਰ ਨੂੰ ਦੀਵਾਲੀ ਵਿੱਚ ਜਾ ਕੇ ਪੀਂਘਾਂ ਝੂਟਦੀਆਂ ਨੇ, ਆਪਣੇ ਉੱਥੇ ਇੰਜੋਏ ਕਰਦੀਆਂ ਨੇ। ਤਾਂ ਅਸੀਂ ਇੱਕ ਵਿਜ਼ਨ ਇਹ ਰੱਖਿਆ ਕਿ ਇੱਕ ਤੀਆਂ ਦਾ ਤਿਉਹਾਰ ਤਾਂ ਹਰ ਸਾਲ ਮਨਾਉਣਾ ਹੈ ਤੇ ਕਿਉਂ ਨਾ ਅਸੀਂ ਇਹਨੂੰ ਆਪਣੇ ਫਾਊਂਡੇਸ਼ਨ ਡੇ ਦੇ ਉੱਪਰ ਮਨਾਈਏ। ਸੋ ਅਸੀਂ ਪਿਛਲੀ ਵਾਰ ਮੈਨੇਜਮੈਂਟ ਦੀ ਮੀਟਿੰਗ 'ਚ ਇੱਕ ਫੈਸਲਾ ਕੀਤਾ ਕਿ ਅਸੀਂ ਇਹ ਵਾਲਾ ਤਿਉਹਾਰ ਜਿਹੜਾ ਹਰ ਤਿੰਨ ਅਗਸਤ ਨੂੰ ਮਨਾਇਆ ਕਰਾਂਗੇ ਤੇ ਜਿਹਦੇ ਨਾਲ ਇੱਕ ਸਾਡਾ ਫਾਊਂਡੇਸ਼ਨ ਡੇ ਵੀ ਮਨਾਇਆ ਜਾਏਗਾ ਔਰ ਬੱਚੇ ਜਿਹੜੇ ਆ ਇਸ ਤਿਉਹਾਰ ਦੇ ਵਿੱਚ ਆਪਣਾ ਇੰਜੋਏ ਕਰਕੇ ਆਪਣੀਆਂ, ਮੈਂ ਦੇਖ ਰਿਹਾ ਐਨਰਜੀ ਬਹੁਤ ਹੈ ਬੱਚਿਆਂ 'ਚ ਔਰ ਬੱਚੇ ਬੜੇ ਹੀ ਵੈਲ ਆਰਗੇਨਾਈਜ਼ਡ ਤਰੀਕੇ ਦੇ ਨਾਲ ਆਪਣੀਆਂ ਪਰਫਾਰਮੈਂਸਸ ਦੇ ਰਹੇ ਆ। ਤੋ ਪੋਟੈਂਸ਼ੀਅਲ ਦੀ ਕਮੀ ਨਹੀਂ ਹੈ। ਸਾਡੇ ਹਿੰਦੁਸਤਾਨ ਦੇ ਵਿੱਚ ਬੱਚੇ ਬਹੁਤ ਅੱਛਾ ਪੜ੍ਹ ਰਹੇ ਨੇ, ਇੰਟਰਨੈਸ਼ਨਲ ਸਟੈਂਡਰਡਸ ਦੇ ਨਾਲ ਉਹ ਇੱਥੇ ਪੜ੍ਹਾਈ ਕਰ ਰਹੇ ਨੇ। ਉਹਨਾਂ ਦੀ ਇੰਟਰਨੈਸ਼ਨਲ ਸਟੈਂਡਰਡ ਨਾਲ ਉਹਨਾਂ ਦੀ ਸਟੱਡੀ ਹੋ ਰਹੀ ਹੈ, ਨਾਲ ਉਹਨਾਂ ਦਾ ਟ੍ਰੇਨਿੰਗ ਹੋ ਰਹੀ ਹੈ। So thank you.
ਦੇ ਤੀਆਂ ਦਾ ਤਿਉਹਾਰ ਦੇ ਬਾਰੇ। ਹਾਂਜੀ ਸਰ।
ਅ, ਅੱਜ ਜੋ ਹੈ G B Institute of Nursing and Health Science ਵਿੱਚ ਅੱਜ ਫਾਊਂਡੇਸ਼ਨ ਡੇ ਮਨਾਉਂਦੇ ਹੋਏ ਹਾਂ। ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ। ਬੱਚੇ ਜਿੱਥੇ ਐਜੂਕੇਸ਼ਨ ਲੈ ਰਹੇ ਨੇ, ਉਸ ਦੇ ਨਾਲ ਨਾਲ ਉਹਨਾਂ ਦੀ ਓਵਰਆਲ ਡਿਵੈਲਪਮੈਂਟ ਲਈ ਜੋ ਕਲਚਰਲ ਪ੍ਰੋਗਰਾਮ ਹੈ, ਉਸ ਵਿੱਚ ਪਾਰਟਿਸਪੇਟ ਕਰ ਰਹੇ ਨੇ। ਤੇ ਜੋ ਸਾਵਣ ਦਾ ਮਹੀਨਾ ਹੁੰਦਾ ਹੈ, ਸਾਵਣ ਦੀ ਲੜੀ ਜੋ ਲੱਗਦੀ, ਝੜੀ ਲੱਗਦੀ ਹੈ, ਉਸ ਵਿੱਚ ਜੋ ਜੋ ਉਤਸ਼ਾਹ ਹੁੰਦਾ ਹੈ, ਉਸ ਨੂੰ ਮਨਾਉਂਦੇ ਹੋਇਆਂ ਅੱਜ ਇਹ ਪ੍ਰੋਗਰਾਮ ਲਿਖਿਆ ਗਿਆ, ਜੋ ਤੀਆਂ ਦਾ ਪ੍ਰੋਗਰਾਮ ਹੈ, ਤੇ ਉਸ ਵਿੱਚ ਸਾਰੇ ਪਾਰਟਿਸਪੇਟ ਕਰ ਰਹੇ ਨੇ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਅਸੀਂ ਉਸ ਦੇ ਹਿੱਸੇ ਹਾਂ ਤੇ ਅ, ਸਾਰੇ ਰਲ ਮਿਲ ਕੇ ਇਹ ਖੁਸ਼ੀਆਂ ਅਸੀਂ ਮਨਾਉਣੀਆਂ ਨੇ। ਤੇ ਐਜੂਕੇਸ਼ਨ ਦੇ ਨਾਲ ਨਾਲ ਅਸੀਂ ਐਜ਼ ਸੱਚ ਜੋ ਹੈ ਇੰਸਟੀਚਿਊਟ ਨੂੰ ਓਵਰਆਲ ਡਿਵੈਲਪਮੈਂਟ ਦੇ ਉੱਪਰ ਲੈ ਕੇ ਜਾਣਾ ਹੈ। ਤੇ ਇਹ ਸਾਡਾ ਮੰਤਵ ਵੀ ਰਿਹਾ ਹੈ ਕਿ ਜਿੱਥੇ ਬੱਚੇ ਡਿਫਰੈਂਟ ਪ੍ਰੈਜੈਂਟੇਸ਼ਨ ਕਰਦੇ ਨੇ, ਉੱਥੇ ਕਲਚਰਲ ਪ੍ਰੈਜੈਂਟੇਸ਼ਨ ਅੱਜ ਹੋ ਰਹੀ ਹੈ ਤੇ ਇਸ ਨਾਲ ਜੋ ਜੋ ਹੈ ਅ, ਜੋ ਇੱਕ ਬੜਾ ਅੱਛਾ ਮਾਹੌਲ ਜੋ ਸਿਰਜਿਆ ਜਾਂਦਾ ਹੈ, ਅਸੀਂ ਉਹ ਸਾਰੇ ਅਸੀਂ ਇੰਜੋਏ ਕਰ ਰਹੇ ਹਾਂ।
ਤੀਆਂ ਦਾ ਤਿਉਹਾਰ। ਹਾਂਜੀ।
ਹਾਂ, ਅੱਜ ਦੇ ਦਿਨ ਤੀਆਂ ਦਾ ਤਿਉਹਾਰ, ਜਿਸ ਤਰ੍ਹਾਂ ਕਿ ਹਰੇਕ ਸਾਵਣ ਦਾ ਮਹੀਨਾ ਹ- ਪੂਰੇ ਪੰਜਾਬ, ਹਰਿਆਣਾ, ਅ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਹਰ ਕਿਸੇ ਜਗ੍ਹਾ 'ਤੇ ਮਨਾਇਆ ਜਾਂਦਾ ਹੈ। ਅਸੀਂ ਵੀ ਪੰਜਾਬ ਦੇ ਵਿੱਚ ਆਪਣੇ ਜੀਬੀ ਕਾਲਜ ਦੇ ਵਿੱਚ, G B Institute of Nursing and Health Sciences ਦੇ ਵਿੱਚ ਤੀਆਂ ਦਾ ਤਿਉਹਾਰ ਆਪਣੇ ਫਾਊਂਡੇਸ਼ਨ ਡੇ, ਆਪਣੇ ਇਨੋਗ੍ਰੇਸ਼ਨ ਡੇ ਦੇ ਤੌਰ 'ਤੇ ਉਸ ਨੂੰ ਮਨਾ ਰਹੇ ਹਾਂ। ਜਿਸ ਉਸ ਦੇ ਨਾਲ ਅਸੀਂ ਬੱਚਿਆਂ ਦੇ ਵਿੱਚ ਇੱਕ ਉਤਸ਼ਾਹ, ਜਿਸ ਤਰ੍ਹਾਂ ਕਿ ਸਾਵਣ ਦਾ ਮਹੀਨਾ ਖੁਸ਼ੀਆਂ ਖੇੜੇ ਸਭ ਲਈ ਖੁਸ਼ਹਾਲੀ ਦਾ ਤਿਉਹਾਰ ਮਨਾ ਮੰਨਿਆ ਜਾਂਦਾ ਹੈ। ਤਿਉਹਾਰ ਤਿਉਹਾਰ ਇਹ ਮਹੀਨਾ, ਸਾਵਣ ਦਾ ਮਹੀਨਾ ਸਭ ਲਈ ਇਸ ਇਸ ਤਰੀਕੇ ਨਾਲ ਮੰਨਿਆ ਜਾਂਦਾ ਹੈ। ਇਸ
ਜਿਹੜੀਆਂ ਜਿਹੜੀਆਂ ਪੰਜਾਬ ਦੇ ਵਿੱਚ ਨਵੀਆਂ ਵਿਆਹੀਆਂ ਕੁੜੀਆਂ ਦਾ ਉਹਦਾ ਉਹਨਾਂ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਔਰ ਕਿਸ ਤਰ੍ਹਾਂ ਇਹਨੂੰ ਮੈਸੇਜ ਦੇ ਰਹੇ ਤੁਸੀਂ?
ਇਸ ਪਹਿਲੇ ਸਮਿਆਂ ਦੇ ਵਿੱਚ ਇਸ ਸਾਵਣ ਦੇ ਮਹੀਨੇ ਨੂੰ ਹਰੇਕ ਤਰ੍ਹਾਂ ਦੇ ਨਾਲ ਮਨਾਇਆ ਜਾਂਦਾ ਸੀ। ਉਸ ਟਾਈਮ 'ਤੇ ਲੋਕਾਂ ਦੇ ਅਲੱਗ-ਅਲੱਗ ਮਿੱਥ ਸੀਗੇ। ਕੁਝ ਕਹਿੰਦੇ ਸੀਗੇ ਕਿ ਨਵ ਵਿਆਹੀਆਂ ਪੂਰੇ ਦਾ ਪੂਰਾ ਸਾਵਣ ਦਾ ਮਹੀਨਾ ਆਪਣੇ ਸੱਸ ਤੋਂ ਦੂਰ ਪੇਕੇ ਘਰ 'ਚ ਮਨਾਉਂਦੀਆਂ, ਜਿੱਥੇ ਉਹਨਾਂ ਨੂੰ ਸਾਵਣ ਦਾ ਮਹੀਨਾ ਸ਼ੁਰੂ ਹੋਣ ਤੋਂ ਪਹਿਲੇ ਉਹਦਾ ਬ੍ਰਦਰ ਲੈਣ ਆਉਂਦਾ ਹੈ ਤੇ ਫਿਰ ਉਹ ਸਾਵਣ ਦੇ ਮਹੀਨੇ ਦੇ ਵਿੱਚ ਬਰਸਾਤਾਂ 'ਚ ਦਰ ਖੇਤਾਂ ਦੇ ਵਿੱਚ ਦਰਖਤਾਂ ਦੇ ਉੱਪਰ ਪੀਂਘਾਂ ਝੂਟਦੀਆਂ ਸੀ, ਚੂੜੀਆਂ ਪਾਉਂਦੀਆਂ ਸੀ, ਰੰਗ ਬਿਰੰਗੇ ਕੱਪੜੇ ਪਾਉਣਾ, ਸੋਹਣਾ ਤਿਆਰ ਹੋਣਾ, ਮਹਿੰਦੀ ਲਗਾਉਣੀ, ਇਸ ਚੀਜ਼ ਨੂੰ ਕੀਤਾ ਜਾਂਦਾ ਹੈ। ਸਮੇਂ ਦੇ ਨਾਲ ਇਸ ਵਿੱਚ ਬਹੁਤ ਤਬਦੀਲੀਆਂ ਆਈਆਂ ਔਰ ਸ਼ਾਇਦ ਮੈਂ ਕਹਾਂਗੀ ਕਿ ਸਮੇਂ ਦੇ ਨਾਲ ਪੁਰਾਣਾ ਕਲਚਰ ਤਾਂ ਭੁੱਲਦਾ ਹੀ ਜਾ ਰਿਹਾ, ਬਟ ਅਸੀਂ ਉਸ ਚੀਜ਼ ਨੂੰ, ਉਸ ਕਲਚਰ ਨੂੰ, ਆਪਣੇ ਪੰਜਾਬੀ ਹੈਰੀਟੇਜ ਨੂੰ ਕ- ਅ, ਜ਼ਿੰਦਾ ਜਾਗਦਾ ਰੱਖਣ ਦੇ ਲਈ ਅਸੀਂ ਤੀ ਆਪਣੇ ਫਾਊਂਡੇਸ਼ਨ, ਆਪਣੇ ਇਨੋਗ੍ਰੇਸ਼ਨ ਡੇ ਵਾਲੇ ਦਿਨ ਨੂੰ ਹੀ ਐਜ਼ ਅ ਤੀਆਂ ਦਾ ਮੇਲਾ, ਤੀਆਂ ਦੇ ਨਾਮ ਨਾਲ ਇਸ ਨੂੰ ਅਸੀਂ ਅੱਜ ਮਨਾ ਰਹੇ ਹਾਂ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੇਰਾ ਅ, ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਹੈ ਕਿ ਵੀ ਸਾਡੇ ਬਾਹਰ ਜਾਣ ਨਾਲੋਂ ਬੈਟਰ ਹੈ ਸਾਡੇ ਆਪਣੇ ਭਾਰਤ ਦੇ ਵਿੱਚ, ਆਪਣੇ ਦੇਸ਼ ਦੇ ਵਿੱਚ ਹੀ ਬਹੁਤ ਕੁਛ ਹੈ। ਆਪਣੇ ਕਲਚਰ ਨੂੰ ਸੰਭਾਲੋ ਔਰ ਸਪੈਸ਼ਲੀ ਪੰਜਾਬ ਦੇ ਲੋਕਾਂ ਲਈ, ਪੰਜਾਬ ਦੇ ਨੌਜਵਾਨ ਵਰਗ ਲਈ ਮੇਰੀ ਇਹੀ ਅ, ਸੰਦੇਸ਼ ਹੈ ਕਿ ਤੁਸੀਂ ਆਪਣੇ ਕਲਚਰ, ਆਪਣੀਆਂ ਚੀਜ਼ਾਂ ਨੂੰ ਸੰਭਾਲੋ ਤਾਂ ਕਿ ਅਸੀਂ ਵੱਧ ਤੋਂ ਵੱਧ ਆਪਣੇ ਸੰਦ ਆਪਣੀਆਂ ਕਲਚਰ, ਆਪਣੀਆਂ ਅ, ਜੋ ਸਾਡੀਆਂ ਪੀ- ਪੁਰਾਣੀਆਂ ਪੀੜ੍ਹੀਆਂ ਨੇ ਸਾਨੂੰ ਸਿਖਾਇਆ, ਉਹ ਅਸੀਂ ਦੁਨੀਆ 'ਚ ਪਹੁੰਚਾਈਏ, ਨਾ ਕਿ ਅਸੀਂ ਆਪ ਖੁਦ ਦੁਨੀਆ 'ਚ ਚਲੇ ਉਸ ਵੱਖਰੀ ਦੁਨੀਆ 'ਚ ਚਲੇ ਜਾਈਏ। ਇੱਥੋਂ ਰਹਿ ਕੇ ਅਸੀਂ ਵੱਖਰੀ ਵੱਖਰੀ ਜਗ੍ਹਾ 'ਤੇ, ਵੱਖਰੇ ਵੱਖਰੇ ਦੇਸ਼ਾਂ ਤੱਕ ਆਪਣੇ ਸੁਨੇਹੇ, ਆਪਣੇ ਰੀਤੀ ਰਿਵਾਜ ਤੱਕ ਪਹੁੰਚਾਈਏ।